ਆ ਬੁੱਢੇ ਨਾਲੇ ਦੇ ਮੈਂ ਚੂੜੀਆਂ ਲੈ ਕੇ ਆਇਆ ਵਾਂ ਵੀ ਵੱਡੇ ਸਮਾਜ ਸੇਵੀਓ, ਜਾਂ ਆਪਾਂ ਲੜਦੇ ਆ ਮਰਦਾਂ ਵਾਂਗੂ, ਜਾਂ ਚੂੜੀਆਂ ਪਾ ਕੇ ਘਰੇ ਬਹਿ ਜਾਓ, ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਣਾ। ਆਹ ਦੇਖੋ ਬੁੱਢੇ ਨਾਲੇ ਦਾ ਪਾਣੀ, ਆਹ ਦੇਖ ਲਓ ਬੁੱਢਾ ਨਾਲਾ। ਸੀਚੇਵਾਲ ਕਹਿੰਦਾ ਪਾਣੀ ਸਾਫ਼ ਹੋ ਗਿਆ, ਆਪਾਂ ਕਹੀ ਜਾਂਦੇ ਸਾਫ਼ ਨਹੀਂ ਹੋਇਆ। ਤਾਂ ਆਹ ਕੋਈ ਤੁੱਕ ਤਾਂ ਹੈ ਨਹੀਂ। ਸਾਫ਼ ਕਰਨ ਵਾਸਤੇ ਲੜਨਾ ਪੈਣਾ ਸਮਾਜ ਸੇਵੀਓ, ਲੜਨਾ ਪੈਣਾ ਵਾ, ਨਹੀਂ ਤਾਂ ਬੜਾ ਚੂੜੀਆਂ ਨੇ ਮੇਰੇ ਕੋਲ, ਚੂੜੀਆਂ ਆ ਪਾ ਕੇ ਘਰੇ ਬਹਿ ਜਾਂਦੇ ਆ। ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਸੰਤ ਸੀਚੇਵਾਲ ਜੀ ਬੁਢਾਪੇ ਦੇ ਵਿੱਚ ਉਹਨਾਂ ਦੀ ਅੱਖਾਂ ਕਮਜ਼ੋਰ ਹੋ ਗਈਆਂ। ਅੱਜ ਮੈਂ ਬੁੱਢਾ ਨਾਲਾ ਦਿਖਾਉਣ ਵਾਸਤੇ ਲੈ ਕੇ ਆਇਆ ਵਾਂ ਵੀ ਆਹ ਦੇਖੋ ਬੁੱਢਾ ਨਾਲਾ। ਅੱਜ ਬੁੱਢੇ ਨਾਲੇ ਦੇ ਚੂੜੀਆਂ ਵੀ ਮੈਂ ਲੈ ਕੇ ਆਇਆ ਵਾਂ। ਇਹਦਾ ਮਕਸਦ ਹੈਗਾ ਵਾ ਵੀ ਜਿਹੜੇ ਵੱਡੇ ਸਮਾਜ ਸੇਵੀ ਹੈਗੇ ਆ, ਉਹ ਤਾਂ ਬੁੱਢੇ ਨਾਲੇ ਤੇ ਪਹੁੰਚੇ ਹੋਏ ਨੇ, ਜਿਵੇਂ ਲੱਖਾ ਸਿਧਾਣਾ ਜੀ, ਅਮਿਤ ਜੋਤ ਮਾਨ ਜੀ, ਵੀ ਬੁੱਢਾ ਨਾਲਾ ਸਾਫ਼ ਨਹੀਂ ਹੋਇਆ ਤੇ ਸੀਚੇਵਾਲ ਜੀ ਕਹਿੰਦੇ ਜਾਂਦੇ ਆ ਸਾਫ਼ ਹੋ ਗਿਆ। ਮੈਂ ਦੱਸਣਾ ਚਾਹੁੰਦਾ ਵਾਂ ਲੋਕਾਂ ਨੂੰ ਪੂਰਾ, ਜਦੋਂ ਸਮਾਜ ਸੇਵੀ ਵੱਡੇ ਵੱਡੇ ਧਰਨੇ ਲਾਉਣਗੇ, ਬੁੱਢੇ ਨਾਲੇ ਨੂੰ ਬੰਦ ਕਰਨਗੇ, ਤਾਂ ਸੰਤ ਸੀਚੇਵਾਲ ਨੇ ਸਾਡੇ ਧਰਨੇ ਤੇ ਨਹੀਂ ਆਉਣਾ, ਇਹਨੂੰ ਬੰਨ੍ਹਣ ਲਾਉਣ ਨਹੀਂ ਆਉਣਾ। ਅੱਜ ਸੀਚੇਵਾਲ ਸਾਫ਼ ਕਰ ਰਹੇ ਆ ਬੁੱਢਾ ਨਾਲਾ, ਅਸੀਂ ਸਮਾਜ ਸੇਵੀਆਂ ਨੇ ਉੱਥੇ ਨਹੀਂ ਜਾਣਾ ਵੀ ਉਹਦੀ ਹੈਲਪ ਕਰਾ ਦਈਏ ਸਾਫ਼ ਕਰਨ ਨੂੰ। ਇਸ ਕਰਕੇ ਬੁੱਢੇ ਨਾਲੇ ਤੇ ਸਿਆਸਤ ਹੋ ਰਹੀ ਹੈ। ਅਗਰ ਟੀਟੂ ਬਾਣੀਆ ਅੱਜ ਚੂੜੀਆਂ ਲੈ ਕੇ ਆਇਆ ਵਾ ਵੀ ਆਪਾਂ ਨੂੰ ਫੈਸਲਾ ਕਰਨਾ ਪੈਣਾ ਵਾ, ਲੱਖੇ ਸਿਧਾਣੇ ਵੀਰ, ਅਮਿਤ ਜੋਤ ਮਾਨ ਵੀਰ, ਵੀ ਆਪਾਂ ਨੂੰ ਕੀ ਕਰਨਾ ਪੈਣਾ ਵਾ। ਆਪਣੇ ਮੂਹਰੇ ਨਾਂ ਦੇ ਸਮਾਜ ਸੇਵੀ ਲੱਗ ਗਿਆ। ਮੈਨੂੰ ਕਹਿ ਦਿੰਦੇ ਆ ਸਮਾਜ ਸੇਵੀ ਟੀਟੂ ਬਾਣੀਆ, ਸਮਾਜ ਸੇਵੀ ਲੱਖਾ ਸਿਧਾਣਾ, ਸਮਾਜ ਸੇਵੀ ਅਮਿਤ ਜੋਤ ਮਾਨ। ਉਹ ਜੇ ਸਮਾਜ ਸੇਵੀ ਲੋਕਾਂ ਨੇ ਲਾਤਾ ਮੂਹਰੇ, ਤਾਂ ਉਹਦੀ ਇੱਜ਼ਤ ਵੀ ਰੱਖ ਲਓ। ਆਓ ਲੜੀਏ, ਆਪਾਂ ਨੂੰ ਬੁੱਢਾ ਨਾਲਾ ਬੰਦ ਕਰਨਾ ਪੈਣਾ ਵਾ, ਆਪਾਂ ਨੂੰ ਲੜਾਈ ਕਰਨੀ ਪੈਣੀ ਆ, ਇੱਦਾਂ ਬੰਦ ਨਹੀਂ ਹੋਣਾ ਕਰਾਂ। ਬਾਕੀ ਆਪਣੇ ਆਪਣੇ ਘੋੜੇ ਹਰੇਕ ਭਜਾਈ ਜਾਂਦਾ ਵਾ ਕਰਾਂ। ਮੈਂ ਤਾਂ ਭੁੱਖ ਹੜਤਾਲ ਤੇ ਵੀ ਬੈਠਣ ਨੂੰ ਤਿਆਰ ਆ। ਬੈਲੀ ਬਾਣੀਆ ਵਾਂ, ਆਓ ਮੈਨੂੰ ਭੁੱਖ ਹੜਤਾਲ ਤੇ ਬਿਠਾਓ ਡੀਸੀ ਦਫ਼ਤਰ, ਕਿਉਂਕਿ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ। ਆਪਣੇ ਆਉਣ ਵਾਲੇ ਯਾਨੀ ਜਿਹੜੇ ਹੈਗੇ ਬੱਚਿਆਂ ਦਾ ਭਵਿੱਖ ਨੂੰ ਖਰਾਬ ਕਰ ਰਹੀ ਆ, ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਖਰਾਬ ਕਰ ਰਹੀ ਆ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਹ ਦਿਖਾਉਣ ਨਾਲੋਂ ਵੀ ਸਾਫ਼ ਹੋਇਆ ਨਹੀਂ ਹੋਇਆ, ਆਪਾਂ ਨੂੰ ਲੜਨਾ ਚਾਹੀਦਾ ਵਾ ਕਰਾਂ। ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਸਾਫ਼ ਨਹੀਂ ਆ। ਅੱਜ ਮੈਂ ਵੀ ਆ ਕੇ ਦਿਖਾਉਣ ਲੱਗ ਗਿਆ ਵੀ ਸਾਫ਼ ਨਹੀਂ ਆ। ਆਹ ਕੋਈ ਤੁੱਕ ਨਹੀਂ ਬਣਦੀ ਕਰਾਂ। ਤੁੱਕ ਤਾਂ ਆਹੀ ਆ ਵੀ ਆਓ ਆਪਾਂ ਲੜੀਏ ਕਰਾਂ ਬੁੱਢੇ ਨਾਲੇ ਦੇ। ਆਹ ਦੇਖ ਲਓ ਬੁੱਢੇ ਨਾਲੇ ਦਾ ਹਾਲ।
ਸੀਚੇਵਾਲ ਜੀ ਪਾਣੀ ਸਾਫ਼ ਕਰੀ ਜਾਂਦੇ ਆ। ਵੱਡੇ ਸਮਾਜ ਸੇਵੀਓ, ਆਪਾਂ ਉੱਥੇ ਨਹੀਂ ਜਾਣਾ, ਉਹ ਸਾਫ਼ ਕਰਦੇ ਆ। ਤੇ ਜਦੋਂ ਆਪਾਂ ਧਰਨਾ ਲਾਵਾਂਗੇ, ਬੁੱਢੇ ਨਾਲੇ ਤੇ ਬੰਨ੍ਹ ਲਾਵਾਂਗੇ, ਤੇ ਉਹਨਾਂ ਨੇ ਇੱਥੇ ਨਹੀਂ ਆਉਣਾ, ਸੀਚੇਵਾਲ ਜੀ ਨੇ ਧਰਨੇ ਤੇ ਨਹੀਂ ਆਉਣਾ। ਇਸ ਕਰਕੇ ਸਿਆਸਤ ਨਾ ਕਰੋ, ਲੜੋ। ਆ ਕਹਿੰਦੇ ਸੀ ਨਾ ਵੀ ਬੁੱਢਾ ਨਾਲਾ ਸਾਫ਼ ਆ, ਬੁੱਢਾ ਨਾਲਾ ਦਿਖਾ ਲਾ। ਦੇਖੋ ਨਾਲ ਪਾਸੇ ਕਿੰਨਾ ਗੰਦ ਵੀ ਪਿਆ। ਆ ਦੇਖੋ ਕੂੜੇ ਢੇਰ ਵੀ ਪਏ ਆ ਇੱਥੇ। ਆ ਦੇਖੋ। ਬੁੱਢੇ ਨਾਲੇ ਦੇ ਚੂੜੀਆਂ ਲੈ ਕੇ ਖੜੇ ਆ। ਆ ਦੇਖੋ ਬੁੱਢੇ ਨਾਲੇ ਦਾ ਹਾਲ, ਆ ਦੇਖੋ ਬੁੱਢੇ ਨਾਲੇ ਦਾ ਹਾਲ। ਆ ਦੇਖੋ ਬੁੱਢੇ ਨਾਲੇ ਦਾ ਪਾਣੀ ਦੇਖੋ ਜੀ। ਆਹ ਸਾਫ਼ ਹੋ ਗਿਆ ਪਾਣੀ ਕਹਿੰਦੇ। ਆ ਦਿਖਾ ਦੇ ਵੀ ਬੋਤਲ, ਬੋਤਲ ਦਿਖਾ ਦੇ, ਦਿਖਾ ਬੋਤਲ, ਓਕੇ ਦਿਖਾ ਬੋਤਲ। ਆਹ ਦੇਖੋ ਜੀ ਬੁੱਢੇ ਨਾਲੇ ਦਾ ਪਾਣੀ। ਸੀਚੇਵਾਲ ਜੀ ਆ ਜਾਓ, ਸਲੇਮਪੁਰੇ ਖੜੇ ਆ। ਸੀਚੇਵਾਲ ਜੀ, ਆਹ ਦੇਖੋ ਬੁੱਢੇ ਨਾਲੇ ਦਾ ਪਾਣੀ, ਆਹ ਦੇਖੋ ਬੁੱਢੇ ਨਾਲਾ ਜਿਹੜਾ ਤੁਸੀਂ ਕਹਿੰਦੇ ਹੋ ਸਾਫ਼ ਹੋ ਗਿਆ। ਜਾਂ ਤਾਂ ਮਰਦਾਂ ਵਾਂਗੂ ਲੜੋ ਜਾਂ ਫਿਰ ਚੂੜੀਆਂ ਪਾ ਲਓ ਕਰਾ, ਔਰਤਾਂ ਬਣ ਕੇ ਘਰੇ ਬੈਠੋ। ਆਹ ਦੇਖ ਲਓ ਬੁੱਢੇ ਨਾਲੇ ਦਾ ਹਾਲ।